ਸਭ ਤੋਂ ਪਹਿਲੀ ਗੱਲ, ਮਹੀਨਿਆਂ ਤੋਂ ਦੇ ਖਿਲਾਫ ਤੇ ਗੈਂਗਸਟਰਾਂ ਨੂੰ ਫੜ ਕੇ ਲਗਭਗ 600 ਗੈਂਗਸਟਰ ਜੇਲ੍ਹ 'ਚ ਦਿੱਤਾ ਆ। ਸੋ ਕੁਝ ਸਵਾਲ ਹੈਗੇ ਆ ਜਿਨ੍ਹਾਂ ਸਵਾਲਾਂ ਦੇ ਉੱਤੇ ਸਰਕਾਰ ਕੰਮ ਕਰ ਰਹੀ ਆ। ਸੋ ਗੈਰ ਕਾਨੂੰਨੀ ਮਾਈਨਿੰਗ ਹੋਵੇ, ਗੈਰ ਕਾਨੂੰਨੀ ਨਸ਼ਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਮਾਫੀਆ, ਉਹ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਨਹੀਂ ਚੱਲਣਾ, ਨਾ ਚੱਲਣ ਦਿੱਤਾ ਜਾਊਗਾ। ਔਰ ਲਗਾਤਾਰ ਪਰਚੇ ਕੀਤੇ ਜਾ ਰਹੇ ਆ।
ਕਾਰਵਾਈ।
ਪੁਰਾਣਾ ਤਰ੍ਹਾਂ ਤੁਸੀਂ ਦੇਖੋ ਵੀ ਹੁਣ ਤੱਕ ਸਟੱਡੀ ਕਰੋ, ਮੈਂ ਤੁਹਾਨੂੰ ਸੱਦਾ ਦੇ ਰਿਹਾ ਮੀਡੀਆ ਦੇ ਅੰਦਰ, ਪਿਛਲੀ ਸਰਕਾਰਾਂ ਦੇ ਦੌਰਾਨ ਤੇ ਹੁਣ ਦੀ ਸਰਕਾਰ ਦੇ ਦੌਰਾਨ ਕਿੰਨੇ ਪਰਚੇ ਹੋਏ ਮਾਈਨਿੰਗ ਖਿਲਾਫ, ਮਤਲਬ ਕਿੰਨੇ ਮਾਈਨਿੰਗ ਦੇ ਖਿਲਾਫ ਪਰਚੇ ਕੀਤੇ ਆ?
ਸਰ, ਮੈਂ ਹੁਣ ਮਾਇਨੇ
ਤੁਸੀਂ ਕਿਸੇ ਇੱਕ ਕੇਸ ਨੂੰ ਪਾਰਟਿਕੂਲਰ ਨਾ ਨਾ ਬਣਾਓ।
ਸਰ, ਮੇਨ
ਤੁਸੀਂ ਦੇਖੋ, ਸੁਣੋ ਮੇਰੀ ਬੇਨਤੀ ਸੁਣੋ, ਪਠਾਨਕੋਟ ਮਾਈਨਿੰਗ ਦੀ ਹੱਬ ਹੈ, ਸਭ ਤੋਂ ਵੱਡੇ ਮਗਰਮੱਛ ਫੜ ਕੇ ਉੱਥੇ ਅੰਦਰ ਦਿੱਤੇ ਆ ਤੁਹਾਡੇ ਸਾਹਮਣੇ। ਤੁਸੀਂ ਉਹਨੂੰ ਵੀ ਤਾਂ ਲਿਆਓ ਸਾਹਮਣੇ ਕਿੱਦਾਂ ਸਰਕਾਰ ਕੰਮ ਕਰ ਰਹੀ ਆ। ਸੋ ਇਸ ਕਰਕੇ ਜਿਹੜਾ ਵੀ ਕੋਈ ਮਾਈਨਿੰਗ ਦਾ ਸਵਾਲ ਹੈਗਾ ਆ, ਨਾਟ ਏ ਸਿੰਗਲ ਦੀਨਾਨਗਰ, ਸਮੁੱਚੇ ਪੰਜਾਬ ਦੇ ਅੰਦਰ ਚਾਹੇ ਡਰੱਗਸ ਦਾ ਸਵਾਲ ਆ, ਚਾਹੇ ਮਾਈਨਿੰਗ ਦਾ ਸਵਾਲ ਆ, ਠੋਕ ਕੇ ਕਾਰਵਾਈ ਕੀਤੀ ਜਾ ਰਹੀ ਹੈ। ਔਰ ਇਹ ਇਨ ਫਿਊਚਰ ਵੀ ਕਾਰਵਾਈ ਕਰਾਂਗੇ, ਕਿਉਂਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕਰਕੇ ਆਏ ਆ ਵੀ ਸਾਡੀ ਕਿਸੇ ਵੀ ਕਿਸਮ ਦੀ ਭੂਮਿਕਾ ਇਸ ਮਾਫੀਏ ਦੇ ਨਾਲ ਨਹੀਂ ਹੋਊਗੀ, ਬਲਕਿ ਵਿਰੋਧ 'ਚ ਖੜਨ ਦੀ ਹੈ। ਪਿੱਛੇ ਵੀ ਖੜੇ ਰਹੇ ਆ ਸਰਕਾਰ ਤੋਂ ਇਲਾਵਾ ਵੀ, ਤੇ ਅੱਜ ਵੀ ਖੜੇ ਆ ਤੇ ਗਾਂਹ ਵੀ ਖੜਾਂਗੇ।
ਸਟੇਟ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕਰਨੀ।
ਨੰਬਰ ਮੈਂ ਤਾਂ ਕਹਿ
ਉਹਦੇ ਚ ਮਾਈਨਿੰਗ ਵਾਲਿਆਂ ਨੂੰ ਆਪਾਂ ਕਾਲ ਕੀਤੀ ਆ। ਮਾਈਨਿੰਗ ਵਾਲੇ ਜਿਹੜੇ ਐਕਸੀਅਨ ਸਾਹਿਬ, ਉਹ ਆਪਣੇ ਅਫਸਰ ਭੇਜ ਰਹੇ ਆ। ਮੇਰੀ ਪੁਲਿਸ ਪਾਰਟੀ ਉੱਥੇ ਆ। ਜਿਹੜੀ ਵੀ ਕਾਰਵਾਈ ਕਰਨੀ ਆ, ਉਹ ਮਾਈਨਿੰਗ ਇੰਸਪੈਕਟਰ ਨੇ ਲਿਖ ਕੇ ਦੇਣਾ ਵਾ। ਜੋ ਲਿਖ ਕੇ ਦੇਣਗੇ, ਉਹਦੇ ਮੁਤਾਬਕ, ਕਾਨੂੰਨ ਮੁਤਾਬਕ ਆਪਾਂ ਕਾਰਵਾਈ ਕਰਾਂਗੇ।
ਨਹੀਂ, ਡੀਜੀਪੀ ਨੇ ਕਿਹਾ ਵੀ ਜਿਸ ਮੌਕੇ ਮਾਈਨਿੰਗ ਹੁੰਦੀ ਹੈ, ਐਸਐਚਓ ਖੁਦ ਜ਼ਿੰਮੇਵਾਰ ਹੋਏਗਾ।
ਨਹੀਂ ਤੇ ਅਸੀਂ ਜ਼ਿੰਮੇਵਾਰ ਆ ਜੀ। ਮੈਂ ਗਿਆ ਨਹੀਂ, ਤੁਹਾਡੇ 2 ਮਿੰਟ ਬਾਅਦ ਮੈਂ ਉੱਥੇ ਪਹੁੰਚ ਗਿਆ।
ਨਹੀਂ, ਮੈਂ ਤਾਂ ਖੁਦ
ਮੇਰੀ ਪੁਲਿਸ ਨੂੰ ਪਤਾ, ਉੱਥੇ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਜਿਹੜੀ ਰਿਕਵਰੀ ਕੀਤੀ ਆ। ਉੱਥੋਂ ਅਸੀਂ ਸਿੱਧੇ ਜਦੋਂ ਤੁਹਾਡੀ ਕਾਲ ਆਈ, ਅਸੀਂ ਉੱਧਰ ਨੂੰ ਆ ਗਏ ਆ। ਨਾਲ ਹੀ ਅਸੀਂ ਜਿਹੜਾ ਮਾਈਨਿੰਗ ਵਾਲੇ ਡਿਪਾਰਟਮੈਂਟ ਆ, ਉਹਨਾਂ ਨੂੰ ਕਾਲ ਕਰਤੀ ਆ, ਉੱਥੇ ਆ ਰਹੇ। ਜੋ ਮਾਈਨਿੰਗ ਵਾਲੇ ਕਹਿਣਗੇ, ਜੋ ਮਾਈਨਿੰਗ ਦੇ ਪ੍ਰੋਟੋਕਾਲ ਚ ਆਉਂਦਾ, ਉਹ ਲਿਖ ਕੇ ਦੇਣਗੇ, ਉਹਦੇ ਮੁਤਾਬਕ ਲੀਗਲ ਕਾਰਵਾਈ ਕਰਾਂਗੇ ਆਪਾਂ। ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕਰਨੀ।
ਨੰਬਰ ਮੈਂ ਤਾਂ ਕਹਿ
ਉਹਦੇ ਚ ਮਾਈਨਿੰਗ ਵਾਲਿਆਂ ਨੂੰ ਆਪਾਂ ਕਾਲ ਕੀਤੀ ਆ। ਮਾਈਨਿੰਗ ਵਾਲੇ ਜਿਹੜੇ ਐਕਸੀਅਨ ਸਾਹਿਬ, ਉਹ ਆਪਣੇ ਅਫਸਰ ਭੇਜ ਰਹੇ ਆ। ਮੇਰੀ ਪੁਲਿਸ ਪਾਰਟੀ ਉੱਥੇ ਆ। ਜਿਹੜੀ ਵੀ ਕਾਰਵਾਈ ਕਰਨੀ ਆ, ਉਹ ਮਾਈਨਿੰਗ ਇੰਸਪੈਕਟਰ ਨੇ ਲਿਖ ਕੇ ਦੇਣਾ ਵਾ। ਜੋ ਲਿਖ ਕੇ ਦੇਣਗੇ, ਉਹਦੇ ਮੁਤਾਬਕ, ਕਾਨੂੰਨ ਮੁਤਾਬਕ ਆਪਾਂ ਕਾਰਵਾਈ ਕਰਾਂਗੇ।
ਨਹੀਂ, ਡੀਜੀਪੀ ਨੇ ਕਿਹਾ ਵੀ ਜਿਸ ਮੌਕੇ ਮਾਈਨਿੰਗ ਹੁੰਦੀ ਹੈ, ਐਸਐਚਓ ਖੁਦ ਜ਼ਿੰਮੇਵਾਰ ਹੋਏਗਾ।
ਨਹੀਂ ਤੇ ਅਸੀਂ ਜ਼ਿੰਮੇਵਾਰ ਆ ਜੀ। ਮੈਂ ਗਿਆ ਨਹੀਂ, ਤੁਹਾਡੇ 2 ਮਿੰਟ ਬਾਅਦ ਮੈਂ ਉੱਥੇ ਪਹੁੰਚ ਗਿਆ।
ਨਹੀਂ, ਮੈਂ ਤਾਂ ਖੁਦ।
ਮੇਰੀ ਪੁਲਿਸ ਨੂੰ ਪਤਾ, ਉੱਥੇ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਜਿਹੜੀ ਰਿਕਵਰੀ ਕੀਤੀ ਆ। ਉੱਥੋਂ ਅਸੀਂ ਸਿੱਧੇ ਜਦੋਂ ਤੁਹਾਡੀ ਕਾਲ ਆਈ, ਅਸੀਂ ਉੱਧਰ ਨੂੰ ਆ ਗਏ ਆ। ਨਾਲ ਹੀ ਅਸੀਂ ਜਿਹੜਾ ਮਾਈਨਿੰਗ ਵਾਲੇ ਡਿਪਾਰਟਮੈਂਟ ਆ, ਉਹਨਾਂ ਨੂੰ ਕਾਲ ਕਰਤੀ ਆ, ਉੱਥੇ ਆ ਰਹੇ। ਜੋ ਮਾਈਨਿੰਗ ਵਾਲੇ ਕਹਿਣਗੇ, ਜੋ ਮਾਈਨਿੰਗ ਦੇ ਪ੍ਰੋਟੋਕਾਲ ਚ ਆਉਂਦਾ, ਉਹ ਲਿਖ ਕੇ ਦੇਣਗੇ, ਉਹਦੇ ਮੁਤਾਬਕ ਲੀਗਲ ਕਾਰਵਾਈ ਕਰਾਂਗੇ ਆਪਾਂ।
ਸਭ ਤੋਂ ਪਹਿਲੀ ਗੱਲ, ਮਹੀਨਿਆਂ ਤੋਂ ਦੇ ਖਿਲਾਫ ਤੇ ਗੈਂਗਸਟਰਾਂ ਨੂੰ ਫੜ ਕੇ ਲਗਭਗ 600 ਗੈਂਗਸਟਰ ਜੇਲ੍ਹ 'ਚ ਦਿੱਤਾ ਆ। ਸੋ ਕੁਝ ਸਵਾਲ ਹੈਗੇ ਆ ਜਿਨ੍ਹਾਂ ਸਵਾਲਾਂ ਦੇ ਉੱਤੇ ਸਰਕਾਰ ਕੰਮ ਕਰ ਰਹੀ ਆ। ਸੋ ਗੈਰ ਕਾਨੂੰਨੀ ਮਾਈਨਿੰਗ ਹੋਵੇ, ਗੈਰ ਕਾਨੂੰਨੀ ਨਸ਼ਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਮਾਫੀਆ, ਉਹ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਨਹੀਂ ਚੱਲਣਾ, ਨਾ ਚੱਲਣ ਦਿੱਤਾ ਜਾਊਗਾ। ਔਰ ਲਗਾਤਾਰ ਪਰਚੇ ਕੀਤੇ ਜਾ ਰਹੇ ਆ।
ਕਾਰਵਾਈ।
ਪੁਰਾਣਾ ਤਰ੍ਹਾਂ ਤੁਸੀਂ ਦੇਖੋ ਵੀ ਹੁਣ ਤੱਕ ਸਟੱਡੀ ਕਰੋ, ਮੈਂ ਤੁਹਾਨੂੰ ਸੱਦਾ ਦੇ ਰਿਹਾ ਮੀਡੀਆ ਦੇ ਅੰਦਰ, ਪਿਛਲੀ ਸਰਕਾਰਾਂ ਦੇ ਦੌਰਾਨ ਤੇ ਹੁਣ ਦੀ ਸਰਕਾਰ ਦੇ ਦੌਰਾਨ ਕਿੰਨੇ ਪਰਚੇ ਹੋਏ ਮਾਈਨਿੰਗ ਖਿਲਾਫ, ਮਤਲਬ ਕਿੰਨੇ ਮਾਈਨਿੰਗ ਦੇ ਖਿਲਾਫ ਪਰਚੇ ਕੀਤੇ ਆ?
ਸਰ, ਮੈਂ ਹੁਣ ਮੈਨੇ
ਤੁਸੀਂ ਕਿਸੇ ਇੱਕ ਕੇਸ ਨੂੰ ਪਾਰਟਿਕੂਲਰ ਨਾ ਨਾ ਬਣਾਓ।
ਸਰ, ਮੇਨ
ਤੁਸੀਂ ਦੇਖੋ, ਸੁਣੋ ਮੇਰੀ ਬੇਨਤੀ ਸੁਣੋ, ਪਠਾਨਕੋਟ ਮਾਈਨਿੰਗ ਦੀ ਹੱਬ ਹੈ, ਸਭ ਤੋਂ ਵੱਡੇ ਮਗਰਮੱਛ ਫੜ ਕੇ ਤੇ ਉੱਥੇ ਅੰਦਰ ਦਿੱਤੇ ਆ ਤੁਹਾਡੇ ਸਾਹਮਣੇ। ਤੁਸੀਂ ਉਹਨੂੰ ਵੀ ਤਾਂ ਲਿਆਓ ਸਾਹਮਣੇ ਕਿੱਦਾਂ ਸਰਕਾਰ ਕੰਮ ਕਰ ਰਹੀ ਆ। ਸੋ ਇਸ ਕਰਕੇ ਜਿਹੜਾ ਵੀ ਕੋਈ ਮਾਈਨਿੰਗ ਦਾ ਸਵਾਲ ਹੈਗਾ ਆ, ਨਾਟ ਏ ਸਿੰਗਲ ਦੀਨਾਨਗਰ, ਸਮੁੱਚੇ ਪੰਜਾਬ ਦੇ ਅੰਦਰ ਚਾਹੇ ਡਰੱਗਸ ਦਾ ਸਵਾਲ ਆ, ਚਾਹੇ ਮਾਈਨਿੰਗ ਦਾ ਸਵਾਲ ਆ, ਠੋਕ ਕੇ ਕਾਰਵਾਈ ਕੀਤੀ ਜਾ ਰਹੀ ਹੈ। ਔਰ ਇਹ ਇਨ ਫਿਊਚਰ ਵੀ ਕਾਰਵਾਈ ਕਰਾਂਗੇ, ਕਿਉਂਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕਰਕੇ ਆਏ ਆ ਵੀ ਸਾਡੀ ਕਿਸੇ ਵੀ ਕਿਸਮ ਦੀ ਭੂਮਿਕਾ ਇਸ ਮਾਫੀਏ ਦੇ ਨਾਲ ਨਹੀਂ ਹੋਊਗੀ, ਬਲਕਿ ਵਿਰੋਧ 'ਚ ਖੜਨ ਦੀ ਹੈ। ਪਿੱਛੇ ਵੀ ਖੜੇ ਰਹੇ ਆ ਸਰਕਾਰ ਤੋਂ ਇਲਾਵਾ ਵੀ, ਤੇ ਅੱਜ ਵੀ ਖੜੇ ਆ ਤੇ ਗਾਂਹ ਵੀ ਖੜਾਂਗੇ।